ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ Punjab Da weather channel ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਰਹੂਗਾ, ਕੀ ਵਰਖਾ ਦੀਆਂ ਗਤੀਵਿਧੀਆਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ ਜਾਂ ਉਹਨਾਂ ਦੇ ਵਿੱਚ ਕੁਝ ਕਮੀ ਆਊਗੀ ਜਾਂ ਉਹਨਾਂ ਦੇ ਵਿੱਚ ਬੜ੍ਹੋਤਰੀ ਹੋਊਗੀ, ਇਸ ਵਰਖਾ ਦਾ ਆਪਣੀਆਂ ਫਸਲਾਂ ਤੇ ਕੀ ਅਸਰ ਹੋਣ ਦੀ ਸੰਭਾਵਨਾ, ਇਹ ਵੀ ਆਪਾਂ ਕਿਸਾਨ ਵੀਰਾਂ ਨੂੰ ਜਾਣਕਾਰੀ ਦੇਵਾਂਗੇ ਇਸ ਵੀਡੀਓ ਦੇ ਵਿੱਚ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਹਵਾਵਾਂ ਦੀ ਦਿਸ਼ਾ ਦੀ। ਇਸ ਵਕਤ ਤੁਸੀਂ ਦੇਖ ਸਕਦੇ ਹੋ ਹਵਾਵਾਂ ਜਿਹੜੀਆਂ, ਇੱਕ ਚੱਕਰਵਾਤ ਆ ਜਿਹੜਾ ਉਹ ਪਾਕਿਸਤਾਨ ਦੇ ਭਾਗਾਂ 'ਤੇ ਪਹੁੰਚ ਚੁੱਕਿਆ ਤੇ ਦੂਸਰਾ Western disturbance ਆ ਜਿਹੜਾ ਉਹ ਜੰਮੂ ਕਸ਼ਮੀਰ ਦੇ ਭਾਗਾਂ 'ਤੇ ਪਹੁੰਚ ਚੁੱਕਿਆ, ਜਿਸ ਦੇ ਕਾਰਨ ਹਵਾਵਾਂ ਦੀ ਦਿਸ਼ਾ ਜਿਹੜੀ ਉਹ ਚੇਂਜ ਹੋ ਚੁੱਕੀ ਹੈ ਤੇ ਹੌਲੀ ਹੌਲੀ ਪੂਰਬ ਦੀਆਂ ਹਵਾਵਾਂ ਜਿਹੜੀਆਂ ਉਹ ਜ਼ੋਰ ਫੜ ਰਹੀਆਂ। ਅੱਜ ਸਵੇਰ ਤੋਂ ਹੀ ਉੱਤਰ ਦੀਆਂ ਹਵਾਵਾਂ ਜਿਹੜੀਆਂ ਵਗ ਰਹੀਆਂ, ਜਿਸ ਦੇ ਕਾਰਨ ਬੱਦਲਵਾਈ ਆਪਣੇ ਪੰਜਾਬ ਦੇ ਵਿੱਚ ਛਾਈ ਰਹੀ ਤੇ ਕਈ ਥਾਵਾਂ ਤੇ ਹਲਕਾ ਮੀਂਹ ਆ ਜਿਹੜਾ ਉਹ ਪਿਆ। ਜਿਸ ਤਰ੍ਹਾਂ ਆਪਾਂ ਦੱਸਿਆ ਸੀ ਕੱਲ੍ਹ, ਵੀਡੀਓ ਜਿਹਨੇ ਨਹੀਂ ਦੇਖੀ ਉਹ ਕੱਲ੍ਹ ਦੀ ਵੀਡੀਓ ਜਾ ਕੇ ਦੇਖ ਸਕਦਾ। ਅੱਜ ਬਾਰੇ ਆਪਾਂ ਭਵਿੱਖਬਾਣੀ ਕੀਤੀ ਸੀ ਬਈ ਹਲਕੀ ਆ ਜਿਹੜੀ ਵਰਖਾ ਉਹ ਪੰਜਾਬ ਦੇ ਵਿੱਚ ਹੋ ਸਕਦੀ ਆ। ਇਸ ਤੋਂ ਬਿਨਾਂ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਦੇ ਵਿੱਚ ਬਰਫ਼ਬਾਰੀ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਜਾਰੀ ਰਹੀਆਂ। ਜੇਕਰ ਆਪਾਂ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਕੱਲ੍ਹ ਜਾਣੀ ਛੱਬੀ ਤਰੀਕ ਨੂੰ ਪੰਜਾਬ ਦੇ ਕੁਝ ਭਾਗਾਂ ਦੇ ਵਿੱਚ ਫੇਰ ਹਲਕੀ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ, ਕਿਤੇ ਕਿਤੇ ਗਰਜ ਚਮਕ ਨਾਲ ਛਿੱਟੇ ਆ ਜਿਹੜੇ ਉਹ ਪੈ ਸਕਦੇ ਆ ਤੇ ਬਾਕੀ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਇਹਨਾਂ 'ਚ ਭਾਰੀ ਬਰਫ਼ਬਾਰੀ ਹੋਣ ਦੀ ਉਸੇ ਤਰ੍ਹਾਂ ਸੰਭਾਵਨਾ ਜਿਹੜੀ ਉਹ ਬਣੀ ਰਹੂਗੀ, ਕਿਉਂਕਿ ਕੱਲ੍ਹ ਐਕਟੀਵਿਟੀ ਆ ਜਿਹੜੀ ਉਹ ਥੋੜ੍ਹੀ ਜਿਹੀ ਘੱਟ ਰਹੂਗੀ। ਉੱਤਰੀ ਤੇ ਪੂਰਬੀ ਭਾਗਾਂ ਦੇ ਵਿੱਚ ਪੰਜਾਬ ਦੇ ਵਿੱਚ ਗਰਜ ਲਸ਼ਕ ਨਾਲ ਛਰਾਟੇ ਪੈ ਸਕਦੇ ਆ, ਬਾਕੀ ਭਾਗਾਂ ਦੇ ਵਿੱਚ ਹਲਕੀ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ। ਇਸ ਤੋਂ ਬਿਨਾਂ ਰਾਜਸਥਾਨ, ਗੁਜਰਾਤ, ਹਰਿਆਣਾ, ਮੱਧ ਪ੍ਰਦੇਸ਼, ਦਿੱਲੀ, ਉੱਤਰ ਪ੍ਰਦੇਸ਼ ਅਤੇ ਬਿਹਾਰ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਦੱਖਣੀ ਭਾਗਾਂ ਦੇ ਵਿੱਚ ਵੀ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ। ਜੇਕਰ ਆਪਾਂ ਗੱਲ ਕਰੀਏ ਨਾਰਥ ਈਸਟ ਇੰਡੀਆ ਦੀ ਤਾਂ ਉੱਥੇ ਵੀ ਮੌਸਮ ਆਮ ਤੌਰ 'ਤੇ ਜਿਹੜਾ ਉਹ ਖੁਸ਼ਕ ਰਹਿਣ ਦੀ ਹੀ ਸੰਭਾਵਨਾ। ਅਤੇ ਇਹ ਸਿਸਟਮ ਆ ਜਿਹੜੇ back to back western disturbance ਆ ਜਿਹੜੇ ਉਹ ਆਈ ਜਾਣੇ ਆ, ਜਿਹਦੇ ਕਰਕੇ ਵਰਖਾ ਦੀਆਂ ਗਤੀਵਿਧੀਆਂ ਹੋਰ ਜ਼ਿਆਦਾ ਤੇਜ਼ ਹੋਣਗੀਆਂ। ਸਤਾਈ ਅਤੇ ਅਠਾਈ ਤਰੀਕ ਨੂੰ ਪੰਜਾਬ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਇਹਨਾਂ ਭਾਗਾਂ ਦੇ ਵਿੱਚ ਭਾਰੀ ਵਰਖਾ ਅਤੇ ਕਈ ਥਾਵਾਂ 'ਤੇ ਭਾਰੀ ਬਰਫ਼ਬਾਰੀ ਹੋਣ ਦੀ ਸੰਭਾਵਨਾ। ਪਹਾੜੀ ਇਲਾਕਿਆਂ ਵਿੱਚ ਜਿਹੜੇ ਬਰਫ਼ ਦੇ ਤੂਫਾਨ ਆ ਸਕਦੇ ਆ, ਜਿਸ ਕਰਕੇ ਜਿੰਨੇ ਵੀ ਆਪਣੇ ਟੂਰਿਸਟ ਉੱਥੇ ਜਾ ਰਹੇ ਆ ਉਹ ਥੋੜ੍ਹੇ ਸਤਰਕ ਰਹਿਣ। ਇਸ ਤੋਂ ਬਿਨਾਂ ਗੜੇਮਾਰੀ ਹੋਣ ਦੀ ਸੰਭਾਵਨਾ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਗਰਜ ਚਮਕ ਨਾਲ ਛਿੱਟੇ ਪੈਣਗੇ। ਇੱਕ ਅਤੇ ਦੋ ਤਰੀਕ ਨੂੰ ਜਿਹੜਾ ਸਿਸਟਮ ਆ ਰਿਹਾ ਉਹਦੇ ਨਾਲ ਜਿਹੜੀ ਗਰਜ ਲਸ਼ਕ ਨਾਲ ਮੀਂਹ ਪੈਣ ਅਤੇ ਗੜੇਮਾਰੀ ਹੋਣ ਦੀ ਜ਼ਿਆਦਾ ਸੰਭਾਵਨਾ ਬਣੀ ਹੋਈ ਆ, ਜਿਹਦੇ ਕਰਕੇ ਫਸਲਾਂ ਨੂੰ ਨੁਕਸਾਨ ਹੋ ਸਕਦਾ, ਤੇਜ਼ ਹਨੇਰੀ ਝੱਖੜ ਵੀ ਆ ਸਕਦਾ। ਇਸ ਲਈ ਕਿਸਾਨ ਵੀਰ ਪਾਣੀ ਆ ਜਿਹੜਾ ਲਾਉਣ ਤੋਂ ਗੁਰੇਜ਼ ਕਰਨ ਆਉਣ ਵਾਲੇ ਦਿਨਾਂ ਦੇ ਵਿੱਚ, ਖਾਸ ਤੌਰ 'ਤੇ ਦੋ ਤਰੀਕ ਤੱਕ। ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਵੀ ਕਾਰਵਾਈ ਹੋਊਗੀ ਮੀਂਹ ਦੀ, ਉਹਦੇ ਅਕੋਰਡਿੰਗ ਜਿਹੜਾ ਉਹ ਪਾਣੀ ਆਪਣਾ ਲਗਾ ਸਕਦੇ ਆ। ਹੁਣ ਆਪਾਂ ਗੱਲ ਕਰਾਂਗੇ ਆਉਣ ਵਾਲੇ ਪੰਜ ਦਿਨ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ।
ਹੁਣ ਆਪਾਂ ਗੱਲ ਕਰਾਂਗੇ ਜੀ ਆਉਣ ਵਾਲੇ ਪੰਜ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹਿਣ ਦੀ ਸੰਭਾਵਨਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਕੱਲ੍ਹ ਜਾਣੀ ਛੱਬੀ ਤਰੀਕ ਨੂੰ ਜਿਹੜਾ ਮੌਸਮ ਆ ਉਹ ਪੰਜਾਬ ਦਾ ਕਿਸ ਤਰ੍ਹਾਂ ਦਾ ਰਹੂਗਾ। ਕੱਲ੍ਹ ਛੱਬੀ ਤਰੀਕ ਨੂੰ ਜਿਸ ਤਰ੍ਹਾਂ ਆਪਾਂ ਦੱਸਿਆ ਵੀ ਉੱਤਰ ਪੱਛਮੀ ਭਾਗਾਂ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਹੋ ਸਕਦੀਆਂ, ਉਹ ਸ਼ਾਮ ਦੇ ਟਾਈਮ 'ਤੇ ਕੁਛ ਤੇਜ਼ ਹੋ ਕੇ ਕੁਝ ਥਾਵਾਂ 'ਤੇ ਜਿਹੜੇ ਗਰਜ ਚਮਕ ਨਾਲ ਛਿੱਟੇ ਪੈ ਸਕਦੇ ਆ। ਬਾਕੀ ਜੰਮੂ ਕਸ਼ਮੀਰ 'ਤੇ ਤੁਸੀਂ ਦੇਖ ਸਕਦੇ ਹੋ ਅਤੇ ਹਿਮਾਚਲ ਪ੍ਰਦੇਸ਼ ਪੂਰੀ ਤਰ੍ਹਾਂ ਜਿਹੜਾ ਉਹ ਬਲੂ ਕਲਰ ਦੇ ਬੱਦਲ ਆ ਜਿਹੜੇ ਉਹ ਤੁਹਾਨੂੰ ਸੈਟਲਾਈਟ ਪਿਕਚਰ 'ਚ ਦਿਖ ਰਿਹਾ, ਜਿਹਦੇ ਕਰਕੇ ਭਾਰੀ ਬਰਫ਼ਬਾਰੀ ਦੀਆਂ ਗਤੀਵਿਧੀਆਂ ਉੱਥੇ ਹੋਣਗੀਆਂ। ਹਰਿਆਣਾ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼ ਦੇ ਭਾਗ, ਉੱਤਰ ਪ੍ਰਦੇਸ਼, ਪੱਛਮੀ ਅਤੇ ਪੂਰਬੀ, ਇਸ ਤੋਂ ਬਿਨਾਂ ਆਪਣੇ ਬਿਹਾਰ ਦੇ ਇਲਾਕੇ ਹੋ ਗਏ, ਛੱਤੀਸਗੜ੍ਹ ਦੇ ਇਲਾਕੇ, ਇਹਨਾਂ 'ਚ ਮੌਸਮ ਖੁਸ਼ਕ ਰਹੂਗਾ। ਬਾਕੀ ਦੱਖਣੀ ਭਾਗਾਂ ਦੇ ਵਿੱਚ ਹਲਕੀ ਫੁਲਕੀ ਕਾਰਵਾਈ ਹੈ ਜਿਹੜੀ ਤਮਿਲਨਾਡੂ 'ਚ ਹੋ ਸਕਦੀ ਹੈ, ਨਾਰਥ ਈਸਟ ਇੰਡੀਆ 'ਚ ਵਰਖਾ ਹੋਣ ਦੀ ਸੰਭਾਵਨਾ। ਜੇਕਰ ਗੱਲ ਕਰੀਏ ਆਪਾਂ ਸਤਾਈ ਤਰੀਕ ਦੀ, ਤਾਂ ਸਤਾਈ ਤਰੀਕ ਨੂੰ ਸਿਸਟਮ ਥੋੜ੍ਹਾ ਹੋਰ ਐਕਟਿਵ ਹੋ ਰਿਹਾ, ਜਿਹਦੇ ਕਰਕੇ ਜੰਮੂ ਕਸ਼ਮੀਰ, ਹਿਮਾਚਲ ਅਤੇ ਉੱਤਰਾਖੰਡ 'ਚ ਬਰਫ਼ਬਾਰੀ, ਪੰਜਾਬ ਦੇ ਭਾਗਾਂ ਦੇ ਵਿੱਚ ਕਈ ਥਾਵਾਂ 'ਤੇ ਗਰਜ ਚਮਕ ਨਾਲ ਛਿੱਟੇ ਅਤੇ ਵਰਖਾ ਪੈ ਸਕਦੀ ਆ। ਇਸੇ ਤਰ੍ਹਾਂ ਉੱਤਰੀ ਹਰਿਆਣੇ 'ਚ ਵੀ ਵਰਖਾ ਹੋਣ ਦੀ ਸੰਭਾਵਨਾ। ਬਾਕੀ ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਬਿਹਾਰ, ਇਹਨਾਂ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ। ਜੇਕਰ ਗੱਲ ਕਰੀਏ ਅਠਾਈ ਤਰੀਕ ਦੀ, ਤਾਂ ਅਠਾਈ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਸਮੁੱਚਾ ਉੱਤਰ ਭਾਰਤ, ਜਿਸ ਦੇ ਵਿੱਚ ਪੰਜਾਬ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਦਿੱਲੀ, ਹਰਿਆਣੇ ਦੇ ਕੁਝ ਭਾਗ ਅਤੇ ਪੱਛਮੀ ਉੱਤਰ ਪ੍ਰਦੇਸ਼, ਇਹਨਾਂ ਭਾਗਾਂ ਦੇ ਵਿੱਚ ਵਰਖਾ ਦੀਆਂ ਜ਼ੋਰਦਾਰ ਗਤੀਵਿਧੀਆਂ ਹੋਣਗੀਆਂ, ਜਿਸ ਦੇ ਨਾਲ ਕਈ ਥਾਵਾਂ 'ਤੇ ਹਨੇਰੀ ਝੱਖੜ ਵੀ ਆ ਸਕਦਾ, ਗਰਜ ਚਮਕ ਨਾਲ ਛਿੱਟੇ ਪੈ ਸਕਦੇ ਆ, ਗੜੇਮਾਰੀ ਹੋਣ ਦੀ ਸੰਭਾਵਨਾ, ਪਹਾੜਾਂ 'ਚ ਭਾਰੀ ਬਰਫ਼ਬਾਰੀ ਹੋਣ ਦੀ ਸੰਭਾਵਨਾ। ਅਤੇ ਬਾਕੀ ਜਿਹੜੇ ਪਾਰਟ ਆ ਉੱਤਰ ਪੱਛਮੀ ਰਾਜਸਥਾਨ, ਇਹਨਾਂ ਭਾਗਾਂ 'ਚ ਵੀ ਕੁਛ ਵਰਖਾ ਦੀਆਂ ਗਤੀਵਿਧੀਆਂ ਅਠਾਈ ਤਰੀਕ ਨੂੰ ਹੋ ਸਕਦੀਆਂ। ਬਾਕੀ ਮੈਦਾਨੀ ਇਲਾਕਿਆਂ ਦੇ ਵਿੱਚ, ਦੱਖਣੀ ਭਾਗਾਂ ਦੇ ਵਿੱਚ ਮੌਸਮ ਨਾਰਥ ਈਸਟ 'ਚ ਆਮ ਤੌਰ 'ਤੇ ਖੁਸ਼ਕ ਰਹੇਗਾ। ਜੇਕਰ ਗੱਲ ਕਰੀਏ ਆਪਾਂ ਇੱਕ ਤਰੀਕ ਦੀ, ਤਾਂ ਇੱਕ ਤਰੀਕ ਨੂੰ ਵੀ ਪੰਜਾਬ ਦੇ ਜਿਹੜੇ ਉੱਤਰੀ ਭਾਗ ਆ ਉਹਨਾਂ ਭਾਗਾਂ ਦੇ ਵਿੱਚ ਜ਼ਬਰਦਸਤ ਗਰਜ ਚਮਕ ਨਾਲ ਛਿੱਟੇ, ਤੇਜ਼ ਹਨੇਰੀ ਝੱਖੜ ਅਤੇ ਗੜੇਮਾਰੀ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਇਸੇ ਤਰ੍ਹਾਂ ਉੱਤਰੀ ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼, ਆਪਣੇ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ, ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਬਲੂ ਕਲਰ ਅਤੇ ਰੈੱਡ ਕਲਰ ਹੋ ਚੁੱਕਿਆ, ਜਿਸ ਦੇ ਇਹ ਵਾਰਨਿੰਗ ਹੁੰਦੀ ਹੈ ਰੈੱਡ ਕਲਰ ਦੀ ਬਈ ਕਈ ਥਾਵਾਂ 'ਤੇ ਜ਼ੋਰਦਾਰ ਬਰਫ਼ਬਾਰੀ ਹੋਣ ਦੀ ਸੰਭਾਵਨਾ, ਕਈ ਥਾਵਾਂ ਨਿਚਲੇ ਇਲਾਕੇ ਆ ਜਿਹੜੇ ਉਹਨਾਂ 'ਚ ਭਾਰੀ ਵਰਖਾ ਵੀ ਹੋ ਸਕਦੀ ਹੈ। ਜੇਕਰ ਆਪਾਂ ਗੱਲ ਕਰੀਏ ਦੋ ਤਰੀਕ ਦੀ, ਤਾਂ ਦੋ ਤਰੀਕ ਨੂੰ ਜਿਹੜੀਆਂ ਗਤੀਵਿਧੀਆਂ ਉਹ ਪੰਜਾਬ ਦੇ ਵਿੱਚ ਅਤੇ ਪਹਾੜਾਂ ਦੇ ਵਿੱਚ ਜਾਰੀ ਰਹਿਣਗੀਆਂ। ਇਸੇ ਤਰ੍ਹਾਂ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਆ ਹਰਿਆਣੇ ਦੇ ਉੱਤਰੀ ਭਾਗਾਂ 'ਚ ਵੀ, ਅਤੇ ਬਾਕੀ ਮੈਦਾਨੀ ਭਾਗ ਆ ਜਿਹੜੇ ਜਿਸ ਤਰ੍ਹਾਂ ਗੁਜਰਾਤ ਹੋ ਗਿਆ, ਉੱਤਰ ਪ੍ਰਦੇਸ਼ ਦੇ ਸਾ ਆਪਣੇ ਰਾਜਸਥਾਨ ਦੇ ਸਾਰੇ ਭਾਗ, ਉੱਤਰ ਪ੍ਰਦੇਸ਼ ਸਾਰਾ ਪੂਰਬੀ ਅਤੇ ਮੱਧ ਪ੍ਰਦੇਸ਼, ਛੱਤੀਸਗੜ੍ਹ, ਬਿਹਾਰ, ਇਹਨਾਂ ਭਾਗਾਂ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਨਹੀਂ ਹੋਣਗੀਆਂ, ਮੌਸਮ ਖੁਸ਼ਕ ਰਹੂਗਾ। ਅਤੇ ਜੇਕਰ ਦੱਖਣੀ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਤਮਿਲਨਾਡੂ, ਕੇਰਲਾ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਕੁਛ ਇਲਾਕਿਆਂ 'ਚ ਵਰਖਾ ਹੋ ਸਕਦੀ ਹੈ ਅਤੇ ਨਾਰਥ ਈਸਟ ਇੰਡੀਆ 'ਚ ਵਰਖਾ ਹੋਣ ਦੀ ਸੰਭਾਵਨਾ ਹਲਕੀ ਫੁਲਕੀ।
ਇਹ ਸੀਗਾ ਜੀ ਆਉਣ ਵਾਲੇ ਪੰਜ ਦਿਨ ਦਾ ਮੌਸਮ ਦਾ ਹਾਲ। ਦੋਸਤੋ, ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਮੌਸਮ ਦੀ ਗਤੀਵਿਧੀਆਂ ਸੰਬੰਧੀ ਤੁਹਾਨੂੰ ਨਵੀਂ ਜਾਣਕਾਰੀ ਹੈ ਜਿਹੜੀ ਉਹ ਮਿਲ ਸਕੇ। ਸਤਿ ਸ੍ਰੀ ਅਕਾਲ ਜੀ।